ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਪਹੁੰਚ ਰਹੀਆਂ ਸੀ ਕਿ ਜਿਹੜੇ ਆਨਲਾਈਨ ਬੱਖ-ਬੱਖ ਜਿਹੜੇ ਏਜੰਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਤੇ ਗੁੱਟ ਕੇ ਆਦ ਉਹ ਬੱਕ ਕਰਕੇ ਜਿਹੜੇ ਆ ਰੁਟੀਨ ਡਾਕ ਦੇ ਵਿੱਚ ਬੱਖ-ਬੱਖਾਂ ਤੇ ਪਹੁੰਚਾਉਂਦੇ ਆ ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ ਕਿਉਂਕਿ ਇਹ ਮਾਨ ਮਰਿਆਦਾ ਗਰਬਾਣੀ ਦਾ ਇੱਕ ਗੰਭੀਰ ਮਸਲਾ ਆ ਤੇ ਅਸੀਂ ਚਾਹੁੰਦੇ ਪਈਏ ਤੁਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੀ ਅੱਜ ਮੀਟਿੰਗ ਹੋਈ ਜਿਸ ਵਿੱਚ ਕਾਫੀ ਲੰਮੇ ਸਮੇਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਪਹੁੰਚ ਰਹੀਆਂ ਸੀ ਕਿ ਜਿਹੜੇ ਆਨਲਾਈਨ ਬੱਖ-ਬੱਖ ਜਿਹੜੇ ਅਝਾਂਸੀਆਂ ਉਹ ਗੁਰੂ ਪਾਤਸ਼ਾਹ ਦੀਆਂ ਸੈਂਚੀਆਂ ਗੋਟ ਕੇ ਆਦ ਉਹ ਬੋਟ ਕਰਕੇ ਜਿਹੜੇ ਆ ਰੂਟੀਨ ਡਾਕ ਦੇ ਵਿੱਚ ਵੱਖ-ਵੱਖ ਥਾਂ ਤੇ ਪਹੁੰਚਾਉਂਦੇ ਆ ਜਿਸ ਵਿੱਚ ਸੰਗਤਾਂ ਵਿੱਚ ਬਹੁਤ ਭਾਰੀ ਰੋਸ ਆ ਤੇ ਅੱਜ ਧਰਮ ਪ੍ਰਚਾਰ ਕਮੇਟੀ ਨੇ ਇਹ ਫੈਸਲਾ ਕੀਤਾ ਕਿਉਂਕਿ ਇਹ ਮਾਨ ਮਰਿਆਦਾ ਗਰਬਾਣੀ ਦਾ ਇੱਕ ਗੰਭੀਰ ਮਸਲਾ ਆ ਅਸੀਂ ਚਾਹੁੰਦੇ ਪਈਏ ਤਰੰਤ ਜਿਹੜੀਆਂ ਵੀ ਏਜੰਸੀਆਂ ਇਹ ਕਾਰਜ ਕਰਦੀਆਂ ਉਹ ਸਾਰੇ ਬੰਦ ਕਰਨ ਕਿਉਂਕਿ ਰੂਟੀਨ ਦੀ ਡਾਕ ਦੇ ਵਿੱਚ ਕਈ ਹੋਰ ਵੀ ਐਸੇ ਪਦਾਰਥ ਹੁੰਦੇ ਆ ਜਿਹੜੇ ਗੁਰਬਾਣੀ ਦੇ ਉਹਨਾਂ ਸੈਂਚੀਆਂ ਤੇ ਗੋਟਕਿਆਂ ਦੇ ਨਾਲ ਜਾਂਦੇ ਆ ਜਿਹਨਾਂ ਮर्यादा ਦਾ ਲੰਘਣ ਹੁੰਦਾ ਤੇ ਅਸੀਂ ਅੱਜ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਅਪੀਲ ਕੀਤੀ ਆ ਕਿ ਇਹ ਜਿਹੜੀਆਂ ਏਜੰਸੀਆਂ ਇਹੋ ਜਿਹੀਆਂ ਜਿਹਨਾਂ ਚ ਪ੍ਰਮੁੱਖ ਤੌਰ ਤੇ ਆਵਾਜੋਂ ਨੇ ਆ ਉਹਨਾਂ ਨੂੰ ਸੱਦ ਕੇ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਇਹੋ ਜਿਹੀਆਂ ਜਿਹੜੀਆਂ ਧਾਰਮਿਕ ਖਾਸ ਕਰਕੇ ਗੁਰਬਾਣੀ ਦੇ ਨਾਲ ਸੰਬੰਧਿਤ ਕੋਈ ਗੁਟਕਾ ਸਹਿਬਾਨ ਜਾਂ ਸੈਂਚੀਆਂ ਉਹ ਤੁਰੰਤ ਉਹ ਸਾਰੇ ਬੰਦ ਕਰਨ ਦੂਜਾ ਕਿਉਂਕਿ ਮੈਂ ਕਹਿ ਸਕਦਾ ਮਾਤਾ ਗੁਜਰਕੌਰ ਜੀ ਸਿੱਖ ਪੰਥ ਦੀ ਮਾਤਾ ਜੀ ਉਹਨਾਂ ਦਾ 22 ਨਵੰਬਰ 2024 ਨੂੰ ਸ਼ਤਾਬਦੀ ਦੇ ਰੂਪ ਦੇ ਵਿੱਚ ਉਹ ਦਿਹਾੜਾ ਮਨਾਉਣ ਦਾ ਜਿਹੜਾ ਸ਼ਮਨੀ ਗੁਰਦੁਆਰਾ ਗੁਰਦੁਆਰਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਜਿਹਦਾ ਮੁੱਖ ਸਮਾਰਗਮ ਗੁਰਦੁਆਰਾ ਗੰਗਸਰ ਵਿਖੇ ਕਰਤਾਰਪੁਰ ਵਿਖੇ ਹੋਊਗਾ ਉਹਦੀ ਰੂਪਰੇਖਾ ਜਿਹੜੀ ਉਹ ਸਾਰੀ ਲੀਕ ਲਈ ਜਾਊਗੀ ਜਿਹਦੇ ਵਿੱਚ ਇੱਕ ਵੱਡਾ ਰਾਤ ਦਾ ਕੀਰਤਨ ਦਰਬਾਰ ਤੇ ਦੂਸਰੇ ਦਿਨ ਗੁਰਮਤ ਦੇ ਜਿਹੜੇ ਉਹ ਵੱਡੇ ਸਮਾਗਮ ਉੱਥੇ ਚਲੇ ਜਾਣਗੇ ਇੱਕ ਦੋ ਮੁੱਦੇ ਜਿਹੜੇ ਬਹੁਤ ਅਹਿਮ ਆ ਤੇ ਖਾਲਸਾ ਪੰਥ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਿਰਪੋਉ ਦੀ ਇੱਕ ਮਰਿਆਦਾ ਆ ਅੱਜ ਮੈਂ ਦੇਖਦਾ ਇਹ ਮਰਿਆਦਾ ਬਹੁਤ ਪੱਧਰ ਵੱਡੇ ਪੱਧਰ ਤੇ ਜਿਹੜਾ ਇਹਦਾ ਅਲੰਘਣ ਹੋ ਰਿਹਾ ਹੈ ਅੱਜ ਕਈ ਵਾਰੀ ਇਹੋ ਜਿਹੇ ਹਾਲਾਤਾਂ ਵਿੱਚੋਂ ਲੰਘ ਰਹੇ ਆ ਕਿ ਹਰ ਇੱਕ ਬੰਦਾ ਜਿਹੜਾ ਆ ਉਹਨੂੰ ਅਵਲਾਈਜ਼ ਕਰ ਲੇ ਦੇਈ ਇਹ ਸਿਰਪਾਉ ਦੇ ਗਲ 'ਚ ਪਾ ਦਿੰਦਾ ਜਿਹੜੀ ਕਿ ਗੁਰਮਤਿ ਦੀ ਕੋਰ ਅਲੰਘਣਾ ਵੀ ਆ ਤੇ ਨਾਲ ਦੀ ਨਾਲ ਮੈਂ ਇਹ ਵੀ ਦੇਖਦਾ ਕਿ ਇਹ ਮਰਿਆਦਾ ਬੜੇ ਚਿਰ ਦੀ ਸਤਗੁਰ ਜੀ ਦੇ ਬੰਦੇ ਦੀ ਚੱਲੀ ਰਾਹੀ ਗੁਰੂ ਕਾਲ ਤੋਂ ਪਰ ਅੱਜ ਇਹਦੀ ਮਿਸਜੂਡੀਲੇਸ਼ਨ ਇੰਨੀ ਹੋ ਰਹੀ ਆ ਅਸੀਂ ਬਿਲਕੁਲ ਵਿਰੋਧੀ ਨਹੀਂ ਗਏ ਸਿਰਪਾਉ ਦੀ ਜ਼ਰੂਰ ਦੇਣਾ ਚਾਹੀਦਾ ਪਰ ਉਹਦੀ ਇੱਕ ਮਰਿਆਦਾ ਕਿਹਨੂੰ ਦੇਣਾ ਤੇ ਕਿਹਨੇ ਸਿਰਪਾਉ ਜਿਹੜਾ ਆ ਉਹ ਦੇਣਾ ਤੇ ਕਿਹਨੂੰ ਦਿੱਤਾ ਜਾਣਾ ਉਹਦੀ ਇੱਕ ਮਰਿਆਦਾ ਆ ਅਕਸਰ ਦੇਖਿਆ ਗਿਆ ਕਿ ਵੱਡੇ ਗੁਰਸਥਾਨਾਂ ਤੋਂ ਜਿੱਥੇ ਸਿਰਪਾਉ ਦੀ ਪ੍ਰਾਪਤੀ ਹੁੰਦੀ ਆ ਸਾਰੇ ਚੱਕ ਕੇ ਤਾਂ ਗੱਡੀਆਂ ਦੀਆਂ ਢਿੱਗੀਆਂ 'ਚ ਛੱਡ ਦਉਂਦੇ ਆ ਤੇ ਮੈਂ ਸਮਝਦਾ ਇਹਦੇ ਨਾਲ ਫੇਰ ਇੱਕ ਵੱਡਾ ਮਰਿਆਦਾ ਦਾ ਵਿਲੰਘਣ ਹੁੰਦਾ ਤੇ ਜੇ ਆਪਾਂ ਸਮੁੱਚੇ ਖਾਲਸਾ ਪੰਥ ਖਾਲਸਾ ਨੂੰ ਅਸੀਂ ਅੱਜ ਧਰਮ ਪ੍ਰਚਾਰ ਕਮੇਟੀ ਨੇ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਬੰਧਾਂ ਹੇਠ ਆ ਰਹੇ ਗੁਰਦੁਆਰਾ ਸਹਿਬਾਨ ਤੇ ਸਮੁੱਚਾ ਖਾਲਸਾ ਪੰਥ ਇਹ ਪਿਰਤ ਨੂੰ ਘਟਾਵੇ ਘਟਾਉਣ ਦਾ ਕਹਿਣ ਤੋਂ ਭਾਵ ਪੇ ਲੱਖਾਂ ਕਰੋੜਾਂ ਰੁਪਏ ਕਿਸੇ ਚੰਗੇ ਕਾਰਜ ਲਈ ਲਾਏ ਜਾ ਸਕਦੇ ਆ ਮੈਂ ਕਈ ਵਾਰੀ ਇਹ ਵੀ ਦੇਖਦਾ ਇਸ ਸਟੇਜਾਂ ਦੇ ਉੱਤੇ 20 ਬੰਦੇ ਹੁੰਦੇ ਕਈ ਵਾਰੀ ਸਿਰਪਾਉ ਦੀ ਥੋੜ ਆ ਜਾਂਦੀ ਆ ਤੇ ਉਹ ਦੂਸਰੇ ਵਿਚਾਰੇ ਫੇਰ ਸ਼ਰਮਸ਼ਾਰ ਹੁੰਦੇ ਆ ਵੀ ਸਾਡੀ ਸ਼ਾਇਦ ਕੋ ਘਟ ਆਇਆ ਸਾਨੂੰ ਸਿਰਪਾਉ ਦੀ ਬਖਸ਼ਣ ਨਹੀਂ ਕੀਤੀ ਗਈ ਤੇ ਮੈਂ ਸ਼ੁਰੂ ਤੋਂ ਇਸ ਗੱਲ ਦਾ ਮੈਂ ਵਿਰੋਧੀ ਨਾ ਕਹ ਲਵਾਂ ਮੈਂ ਸ਼ੁਰੂ ਤੋਂ ਇਸ ਗੱਲ ਦਾ ਸਮਰਥਕ ਰਹਾ ਕਿ ਸਿਰਪਾਉ ਦੀ ਇੱਕ ਮਰਿਆਦਾ ਰੱਖੀ ਜਾਵੇ ਤੇ ਮੈਂ ਵੈਦਨਾ ਕਹਿ ਸਕਦਾ ਜੇ ਆਪਾਂ ਇਹ ਗੁਰ ਮਰਿਆਦਾ ਦਾ ਲੰਘਣ ਹੋਣਾ ਤੇ ਜੇ ਆਰਥਿਕ ਤੌਰ ਤੇ ਬੋਝ ਤੋਂ ਬਚਣ ਲਈ ਇੰਨੇ ਕੁ ਪੈਸੇ ਜੇ ਕਿਸੇ ਨੋਬਲ ਕਾਜ ਲਈ ਲਾ ਦਿੱਤੇ ਜਾਂ ਉਹ ਨੋਬਲ ਕਾਜ ਕੀ ਆ ਕਿ ਸਾਡੇ ਅੱਜ ਜਿਹੜੇ ਸਿੱਖ ਵਿਦਿਆਰਥੀ ਵਿਦੇਸ਼ਾਂ ਨੂੰ ਤੜਾ ਤੜ ਦੌੜ ਰਹੇ ਆ ਤੇ ਜੇ ਆਪਾਂ ਉਹਨਾਂ ਨੂੰ ਇੱਥੇ ਉੱਚ ਐਜੂਕੇਸ਼ਨ ਤੋਂ ਬਾਅਦ ਕਿਸੇ ਕੰਪੀਟੀਸ਼ਨਾਂ ਦੇ ਵਿੱਚ ਪਾਈਏ ਜਿਹਦਾ ਸਾਰਾ ਖਰਚਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਸਿਰਪਾਉ ਦੇ ਰੂਪ ਦੇ ਵਿੱਚ ਉਹ ਜਿੰਨੀ ਬਚਤ ਆ ਉਹਨਾਂ ਤੇ ਉਹ ਖਰਚ ਕੀਤੀ ਜਾਵੇ ਤੇ ਦਸਤਾਰ ਧਾਰੀ ਬੱਚੇ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸ ਇੰਡੀਅਨ ਪੁਲਿਸ ਸਰਵਿਸ ਦੇ ਵਿੱਚ ਔਰ ਈਵਨ ਪੀਸੀਐਸ ਜੁਡੀਸ਼ਰੀ ਚ ਪੀਸੀਐਸ ਸਿਵਲ ਦੇ ਵਿੱਚ ਜਾਂ ਅਤਿਆਦਿਕ ਹੋਰ ਵੱਡੀਆਂ ਪੋਸਟਾਂ ਦੇ ਉੱਤੇ ਉਹ ਆਪਣੇ ਗੁਰੂ ਪਾਤਸ਼ਾਹ ਦੀ ਦਿੱਤੀ ਮਰਿਆਦਾ ਤੇ ਉਸਤਾਰ ਧਾਰੀ ਹੋ ਕੇ ਅਨਸਾਫ਼ ਦੀਆਂ ਕੁਰਸੀਆਂ ਤੇ ਬੈਠ ਕੇ ਸਰਬੱਤ ਦੇ ਭਲੇ ਦੇ ਉਸ ਪਵਿੱਤਰ ਸੰਕਲਪ ਨੂੰ ਸੰਪੂਰਨ ਕਰਨ ਜਿਹੜਾ ਗੁਰਨਾਨਕ ਦੇਵ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਸੋ ਇਸ ਕਰਕੇ ਇਹਦੇ ਤੇ ਅੱਜ ਖਾਸ ਚਰਚਾ ਹੋਈ ਕਿ ਸਿਰਪਾਉ ਦਿੱਤੇ ਜਾਣ ਪਰ ਜਿਨ੍ਹਾਂ ਨੂੰ ਮਹਾਪੁਰਸ਼ ਜਾਂ ਕੋਈ ਕੋਈ ਕਿਸੇ ਨੇ ਹੋਰ ਗੁਰਮਤ ਦੇ ਵਿੱਚ ਵੱਡੀ ਫਲਬਦੀ ਪ੍ਰਾਪਤ ਕੀਤੀ ਆ ਜਾਂ ਕੋਈ ਸਿੱਖ ਵਿਦਵਾਨ ਆ ਉਹਨਾਂ ਨੂੰ ਦਿੱਤੇ ਜਾਣ ਅੰਦਾ ਤੁੰਦ ਇਹਦੀ ਵਰਤੋਂ ਜਿਹੜੀ ਉਤਰੰਤ ਜਿਹੜੀ ਆ ਉਹ ਬੰਦ ਕੀਤੀ ਜਾਵੇ ਦੂਸਰਾ ਪਿਛਲੇ ਦਿਨਾਂ ਦੇ ਵਿੱਚ ਸਿੰਘ ਸਾਬਾ ਵੱਲੋਂ ਵੀ ਇੱਕ ਆਦੇਸ਼ ਜਾਰੀ ਹੋਇਆ ਸੀ ਕਿ ਜਿਹੜੇ ਰਮਾਲਾ ਸਾਹਿਬ ਅਸੀਂ ਪੇਟ ਕਰਦੇ ਸਤਗੁਰਾਂ ਨੂੰ ਉਹਦੀ ਏਡੇ ਪੱਧਰ ਤੇ ਬਿਆਦਬੀ ਹੋ ਰਹੀ ਆ ਕਿ ਕਈ ਵਾਰੀ ਦਰਬਾਰ ਸਾਹਿਬ ਨੂੰ ਜਿੰਨੀਆਂ ਸੰਗਤਾਂ ਆ ਰਹੀਆਂ ਉਹਨਾਂ ਨੂੰ ਜਦਾਂ ਬੈਟਰੀ ਲਾਟਰੀ ਦੀਆਂ ਟਿਕਟਾਂ ਵੇਚੀ ਦੀਆਂ ਇਦਾਂ ਵਾਥਾਂ 'ਚ ਫੜ ਕੇ ਰਮਾਲੇ ਉਹਨਾਂ ਨੂੰ ਗਮਰਾ ਵੀ ਕਰਦੇ ਉਹਨਾਂ ਨੂੰ ਕਹਿੰਦੇ ਜੇ ਤੁਸੀਂ ਰਮਾਲਾ ਨਾ ਪੇਟ ਕੀਤਾ ਤੇ ਤੁਹਾਡੀ ਯਾਤਰਾ ਸਫਲ ਨਹੀਂ ਹੋਣੀ ਕਈ ਵਿਚਾਰੇ ਵੱਖ-ਵੱਖ ਥਾਂਾਂ ਤੋਂ ਆਉਂਦੇ ਆ ਜਿਹੜੇ ਇਸ ਬੱਸ ਇਗਨੋਰੈਂਸ ਹੁੰਦੀ ਆ ਤੇ ਇੰਨਾ ਲੱਖਾਂ ਕਰੋੜਾਂ ਰੁਪਈਆ ਜਿਹੜਾ ਚੰਗੇ ਕੰਮ ਦੇ ਲਾਇਆ ਜਾ ਸਕਦਾ ਮੈਂ ਇਹ ਨਹੀਂ ਕਹਿੰਦਾ ਰਮਾਲਾ ਸਾਹਿਬ ਭੇਡ ਕਰਨ ਦੀ ਮਰਿਆਦਾ ਆ ਸ਼੍ਰੀ ਖੰਡਪਾੜ ਸਾਹਿਬ ਕਿਸੇ ਨੇ ਰਖਾਇਆ ਉਹਦੀ ਸੰਪੂਰਨਤਾ ਦੇ ਉੱਤੇ ਬਾਕਾਇਦਾ ਤੌਰ ਤੇ ਰਮਾਲਾ ਸਾਹਿਬ ਭੇਡ ਕੀਤਾ ਜਾਂਦਾ ਇਸੇ ਤਰ੍ਹਾਂ ਕਿਸੇ ਨੇ ਸਹਿਜ ਪਾਠ ਰਖਾਇਆ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਪਰ ਜਿਸhle ਅਸੀਂ ਵੱਡੀ ਤਦਾਦ ਦੇ ਵਿੱਚ ਆ ਮੈਂ ਕੱਲ ਵੀ ਬਾਬਾ ਬੁੱਢਾ ਜੀ ਦੇ ਸਥਾਨ ਤੇ ਬਹੁਤ ਵੱਡਾ ਜੋੜ ਮੇਲਾ ਚੱਲ ਰਿਹਾ ਜੇ ਉਹ ਦੀ ਸਮਾਪਤੀ ਹੋਣੀ ਹੈ ਤੇ ਉਹਦੇ ਨਾਲ ਹੁੰਦਾ ਕੀ ਆ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਸਮੁੱਚੇ ਗੁਰਦੁਆਰਾ ਸਹਿਮਾਨਾਂ ਨੂੰ ਪਿੰਡਾਂ ਦੇਆਂ ਨੂੰ ਵੀ ਸ਼ਹਿਰਾਂ ਦੇਆਂ ਨੂੰ ਵੀ ਉਹ ਦੇਖਦੇ ਆ ਵੀ ਉਹਨਾਂ ਨੂੰ ਰੱਖਣ ਨੂੰ ਥਾਂ ਨਹੀਂ ਉਹ ਫੇਰ ﺍﻟमारीਆਂ ਭਰਦੇ ਆ ਜਿਹੜੇ ﺍﻟमारीਆਂ ਖੋਲਦੇ ਆ ਉਹ ਫੇਰ ਸਾਰੇ ਜਿਹੜੇ ਥੱਲੇ ਧਰਤੀ ਤੇ ਡਿੱਗਦੇ ਆ ਤੇ ਉਹਦੇ ਨਾਲ ਮਰਿਆਦਾ ਦਾ ਵੀ ਲੰਘਣ ਹੁੰਦਾ ਦੂਸਰਾ ਮੈਂ ਸਮਝਦਾ ਆਂ ਕਿ ਜੇਲੇ ਕਿਸੇ ਨੇ ਡਿਸਪੋਜ਼ਲ ਕਰਨੀ ਉਹਦੀ ਉਹ ਡਿਸਪੋਜ਼ਲ ਕਹਿਣ ਤੋਂ ਬਾਅਦ ਵੀ ਉਹ ਵਰਤੇ ਤਾਂ ਜਾਂਦੇ ਨਹੀਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਤੇ ਸਾਨੂੰ ਇਹ ਦਰਪੇਸ਼ ਵੱਡੀਆਂ ਸਮੱਸਿਆਵਾਂ ਪਿਛਲੇ ਵੇਲੇ ਆਈਆਂ ਪੋਇੰਟਵਾਲ ਸਾਹਿਬ ਜਿਲੇ ਉਹਨਾਂ ਨੂੰ ਅਸੀਂ ਉਹ ਅਗਨ ਭੇਟ ਕਰਦੇ ਆਂ ਤੇ ਉੱਥੇ ਫਿਰ ਲੋਕ ਅਤਰਾਜ ਕਰਦੇ ਕਿਉਂਕਿ ਇਹਦੇ ਵਿੱਚ ਸਿੰਥੈਟਿਕ ਕਪੜਾ ਵੀ ਹੁੰਦਾ ਸੋ ਜੇ ਅੱਜ ਕੌਮ ਸਮੁੱਚੇ ਤੌਰ ਤੇ ਇਹ ਦੋ ਕਾਰਜਾਂ ਦੇ ਉੱਤੇ ਸੰਕੋਚ ਕਰ ਲੈ ਮੈਂ ਬੰਦ ਨਹੀਂ ਕਹਿ ਰਿਹਾ ਬਾਰ-ਬਾਰ ਕਈ ਇਸ ਗੱਲ ਦੇ ਉੱਤੇ ਵੀ ਇਤਰਾਜ਼ ਕਰਨਗੇ ਮੈਂ ਬੰਦ ਨਹੀਂ ਕਹਿ ਰਿਹਾ ਜਿਹੜੇ ਰਮਾਲਾ ਸਾਹਿਬ ਭੇਟ ਕਰਨੇ ਆ ਉਹਦੇ ਲਈ ਅਸੀਂ ਹੁਣ ਆਪਣੇ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਇੱਕ ਰਮਾਲਾ ਫੰਡ ਦੇ ਤੌਰ ਤੇ ਕਾਊਂਟਰ ਜਿਹੜਾ ਹੈ ਉਹ ਖੋਲਾਂਗੇ ਉਹ ਉੱਥੇ ਆ ਕੇ ਆਪਣੇ ਪੈਸੇ ਜਮ੍ਹਾਂ ਕਰਾਵੇ ਰਮਾਲੇ ਦੇ ਆਪਣੀ ਜਥਾ ਸ਼ਕਤੀ ਅਨੁਸਾਰ ਉਥੇ ਕੋਈ ਬੰਨੋ ਗਰੀ ਨੇ ਵੀ ਕਿੰਨੇ ਜਮ੍ਹਾਂ ਕਰਾਉਂਦਾ ਉਹਨੂੰ ਬਕਾਇਦਾ ਰਸੀਦ ਦਿੱਤੀ ਜਾਊਗੀ ਜੇ ਸੱਚਖੰਡ 'ਚ ਜਾਣਾ ਉਹ ਗ੍ਰਾਂਤੀ ਨੂੰ ਕੀਰਤ ਆਪਣੇ ਜਿਹੜਾ ਸੇਵਾਦਾਰ ਆ ਅਰਦਾਸ ਗਿਆ ਸਿੰਘ ਉਹਨੂੰ ਰਸੀਦ ਦਿਖਾ ਲ ਕੇ ਅਰਦਾਸ ਵੀ ਕਰਾ ਸਕਦਾ ਤੇ ਜੇ ਉੱਥੇ ਪ੍ਰਸ਼ਾਦ ਜਿਹੜਾ ਰਮਾਲਾ ਸਾਹਿਬ ਵਾਲੇ ਨੇ ਦਿੱਤਾ ਜਾਂਦਾ ਉਹ ਵੀ ਦਿੱਤਾ ਜਾਊਗਾ। ਤੋਂ ਮੇਰਾ ਕਹਿਣ ਤੋਂ ਭਾਵ ਉਹ ਜਿਹੜੀ ਮਾਇਆ ਆ ਉਹ ਚੰਗੇ ਕੌਮੀ ਨਿਸ਼ਾਨੇ ਦੀ ਜਿਹੜੀ ਸਾਡੇ ਗੁਰੂ ਸਾਹਿਬ ਨੇ ਅਰਦਾਸ ਕੀਤੀ ਜਿਹੜੀ ਸਾਨੂੰ ਹਦਾਇਤ ਕੀਤੀ ਆ ਉਹਦੇ ਪੂਰਤੀ ਲਈ ਸਾਡਾ ਜਿਹੜਾ ਕਾਰਜ ਆ ਸਰਵਤ ਦੇ ਭਲੇ ਦਾ ਉਸ ਕਾਰਜ ਦੇ ਵਿੱਚ ਇਹ ਜਿਹੜੇ ਮਾਇਆ ਆ ਉਹਨਾਂ ਦੀ ਆਊਗੀ ਕਾਰਨ ਤੇ ਇਸੇ ਤਰ੍ਹਾਂ ਸਰਪਾਉ ਜੇ ਸੰਕੋਚਾਂਗੇ ਤੇ ਸਰਪਾਉ ਦੀ ਵੀ ਜਿੰਨੀ ਆਪਾਂ ਬਚਤ ਕਰਾਂਗੇ ਤੇ ਮੈਂ ਬਾਅਦੇ ਨਾ ਕਹਿਣਾ ਕਿ ਜਿੰਨਾ ਸਾਡਾ ਪ੍ਰਬੰਧ ਆ ਜੇ ਆਪਾਂ ਇਸ ਪ੍ਰਬੰਧ ਦੇ ਵਿੱਚ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਤੁਸੀਂ ਸਹਿਯੋਗ ਕਰੋ ਸਹਿਯੋਗ ਕਰਨ ਤੋਂ ਭਾਵ ਤੁਹਾਡੀ ਅਸੀਂ ਸ਼ਰਧਾ ਵੀ ਨਹੀਂ ਭੰਗ ਹੋਣੀ ਤੁਹਾਡੀ ਮਾਇਆ ਵੀ ਸਫਲ ਹੋਣੀ ਤੁਹਾਡੀ ਆਸਥਾ ਵੀ ਪੂਰੀ ਰਹੂਗੀ ਤੇ ਜੇ ਇਹਦੇ ਵਿੱਚ ਤੁਸੀਂ ਸਾਡਾ ਸਾਰੇ ਸਹਿਯੋਗ ਕਰੋ ਤਮੈ ਬੈਦਨਾ ਕਹਿ ਸਕਦਾ ਤੁਹਾਡੀ ਦਿੱਤੀ ਹੋਈ ਅਰਦਾਸ ਦੀ ਇਹ ਮਾਇਆ ਜਿਹੜੀ ਆ ਉਹ ਚੰਗੇ ਕਾਰਜ ਲਈ ਉਹ ਚੰਗਾ ਕਾਰਜ ਕਰਨ ਤੋਂ ਭਾਵ ਜਿੱਥੋਂ ਸਾਡਾ ਗੁਰੂ ਸਾਹਿਬ ਜੀ ਨੇ ਸਾਨੂੰ ਇਹ ਸੰਕਲਪ ਬਖਸ਼ਿਸ਼ ਕੀਤਾ ਸੀ ਪ੍ਰਬੰਧ ਚੰਗੇ ਚਲਾਉਣ ਦਾ ਪ੍ਰਚਾਰ ਤੇ ਪ੍ਰਸਾਰ ਸਿੱਖੀ ਦਾ ਕਰਨ ਲਈ ਉਹਦੇ ਵਿੱਚ ਸਾਡੀ ਇਹ ਵੱਡੀ ਮਦਦਗਾਰ ਹੋਊਗੀ ਸੋ ਚੇਚੇ ਤੌਰ ਤੇ ਉੱਤੇ ਸੰਗਤਾਂ ਨੂੰ ਫਿਰ ਦੁਬਾਰਾ ਬੇਨਤੀ ਕਰਦਾ ਕਿ ਇੱਕ ਬੈਂਤੀ ਰੂਪ ਦੇ ਵਿੱਚ ਸਿੰਘ ਸਾਹਿਬਾਨ ਨੂੰ ਵੀ ਆਦੇਸ਼ ਹੋਇਆ ਸੀ ਤੇ ਮੈਂ ਵੀ ਆਪਚ ਉਹਨਾਂ ਤੇ ਸਾਡੀ ਆ ਧਰਮ ਪ੍ਰਚਾਰ ਕਮੇਟੀ ਇਹ ਮੇਰੇ ਉਧੇਦਾਰ ਦੋਏ ਸਹਿਬਾਨ ਨਾਲ ਬੈਠੇ ਜੂਨੀਅਰ ਮੀਤ ਪ੍ਰਧਾਨ ਤੇ ਜਨ ਅਕਤਰ ਸਾਹਿਬ ਤੇ ਦੂਸਰੇ ਮੈਂਬਰ ਸਹਿਬਾਨ ਇਹ ਸਾਰਿਆਂ ਦੀ ਚਾਹਨਾ ਹੈ ਕਿ ਆਪਾਂ ਸਿਰਪਉ ਦੀ ਚੰਗੇ ਢੰਗ ਦੇ ਨਾਲ ਜੋ ਸਾਡੀ ਮਰਿਆਦਾ ਉਹਦੇ ਅਨਸਾਰ ਹੀ ਪੇਟ ਕੀਤਾ ਜਾਵੇ ਤੇ ਭੇਟ ਵੀ ਉਹਨੂੰ ਕੀਤਾ ਜਾਵੇ ਜਿਹਦਾ ਬਣਦਾ ਆਇਆ ਹੈ ਇਸ ਕਰਕੇ ਬਣਦੇ ਹੱਕ ਦੇ ਵਿੱਚ ਕਿਉਂਕਿ ਮਹਾਪੁਰਜ ਜਿਹੜੇ ਸੱਚਮੁੱਚ ਹੀ ਗੁਰਬਾਣੀ ਦਾ ਪ੍ਰਚਾਰ ਤੇ ਪ੍ਰਸਾਰ ਉਹਦੇ ਵਿੱਚ ਵੱਡਾ ਯੋਗਦਾਨ ਪਾਉਂਦੇ ਆ ਤੇ ਜਿਹੜੇ ਕੋਈ ਸਿੱਖ ਵਿਦਵਾਨ ਆ ਉਹ ਗੁਰੂ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਸਰਕਾਰ ਦਾ ਆਪਣਾ ਯੋਗਦਾਨ ਪਾਉਂਦੇ ਆ ਉਹਨਾਂ ਸਾਰਿਆਂ ਨੂੰ ਭੇਟ ਕੀਤਾ ਜਾਵੇ ਤੇ ਰਮਾਲਾ ਸਾਹਿਬ ਦਾ ਚੀਚੇ ਤੌਰ ਦੇ ਉੱਤੇ ਅਸੀਂ ਯਤਨ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ ਸਾਰੇ ਜਿੰਨੇ ਸਾਡੇ ਹਿਸਟੋਰਿਕ ਪਲੇਸਿਸ ਹੈਗੀਆਂ ਜਿੱਥੇ ਸਾਡਾ ਪ੍ਰਬੰਧ ਆ ਉੱਥੇ ਰਮਾਲਾ ਸਾਹਿਬ ਨੇ ਕਾਊਂਟਰ ਖੋਲੇ ਜਾਣਗੇ ਤੁਹਾਡੀ ਮਾਇਆ ਵੀ ਸਫਲ ਹੋਊਗੀ ਤੇ ਤੁਹਾਲਾ ਤਿਲ ਫੁੱਲ ਜਿਹੜਾ ਆ ਉਹ ਸਾਲ ਬਾਅਦ ਨਸ਼ਰ ਵੀ ਕਰਿਆ ਕਰਾਂਗੇ ਜਿੱਦਾਂ ਸਾਡਾ ਗੱਜਣ ਮਹੀਨੇ ਬਾਅਦ ਛਪਦਾ ਉਹ ਇਹ ਕਲ ਦਾ ਪ੍ਰਤੀਕ ਹੋਊਗਾ ਵੀ ਜਿਹੜੀ ਤੁਹਾਡੀ ਅਰਦਾਸ ਕੀਤੀ ਮਾਇਆ ਉਹ ਚੰਗੇ ਕਾਰਜ ਵਿੱਚ ਲੱਗੀ ਕੌਮ ਦੇ ਚੰਗੇ ਭਵਿੱਖ ਲਈ ਲੱਗੀ ਇਹਨੀ ਬੇਨਤੀ ਕਰਕੇ ਖਵਾਂਦਾ ਜਾਚਕ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ